ਆਸਾ ਮਹੱਲਾ ਪੰਜਵਾਂ। ਅਕਥਾ ਹਰ ਅਕਥ ਕਥਾ ਕਿਸ ਜਾਏ ਨ ਜਾਣੀ RAM। ਸੁਰ ਨਰ ਸੁਰ ਨਰ ਮੁਨ ਜਨ ਸਹਿਜ ਬਖਾਣੀ RAM। ਸਹਜੇ ਬਖਾਣੀ ਅਮਿਓ ਬਾਣੀ, ਚਰਨ ਕਮਲ ਰੰਗ ਲਾਇਆ। ਜਪ ਏਕ ਅਲਖ ਪ੍ਰਭ ਨਿਰੰਜਨ, ਮਨ ਚਿੰਦਿਆ ਫਲ ਪਾਇਆ। ਤਜ ਮਾਨ ਮੋਹ ਵਿਕਾਰ ਦੂਜਾ, ਜੋਤੀ ਜੋਤ ਸਮਾਣੀ। ਬਿਨਵੰਤ ਨਾਨਕ ਗੁਰ ਪ੍ਰਸਾਦੀ, ਸਦਾ ਹਰ ਰੰਗ ਮਾਣੀ। ਬਿਨਵੰਤ ਨਾਨਕ ਗੁਰ ਪ੍ਰਸਾਦੀ, ਸਦਾ ਹਰ ਰੰਗ ਮਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਅੱਜ ਆਪਾਂ ਪਾਵਨ ਪਵਿੱਤਰ ਅੰਗ ਚਾਰ ਸੌ ਤਰਵੰਜਾ ਤੇ ਸੁਭਾਏਮਾਨ ਸ਼ਬਦ ਪੜ੍ਹਿਆ, ਦੋ ਤਿੰਨ ਪੰਕਤੀਆਂ ਜੋ ਸਤਿਗੁਰੂ ਸਮਝਾਉਣਾ ਕਰਦੇ ਨੇ ਵੀ ਹੇ ਭਾਈ, ਪਰਮਾਤਮਾ ਦੀ ਸਿਫਤ ਸਲਾਹ ਆਪਣੀ ਹਉਮੈ ਚਤੁਰਾਈ ਦੇ ਆਧਾਰ ਤੇ ਨਹੀਂ ਕੀਤੀ ਜਾ ਸਕਦੀ। ਸਿਆਣਪ ਚਤੁਰਾਈ ਦੇ ਆਸਰੇ ਪਰਮਾਤਮਾ ਦੀ ਸਿਫਤ ਸਲਾਹ ਨਾਲ ਜਾਣ ਪਛਾਣ ਨਹੀਂ ਪਾ ਪਾਈ ਜਾ ਸਕਦੀ, ਕਿਉਂਕਿ ਮੁੱਖ ਮਨੁੱਖ ਚਤੁਰਾਈਆਂ ਬਥੇਰੀਆਂ ਕਰਦਾ। ਚਤੁਰਾਈ ਦਾ ਮਤਲਬ ਹੁੰਦਾ ਜੀ ਸਿਆਣਾ, ਕੋਈ ਮਾੜਾ ਲਫ਼ਜ਼ ਨਹੀਂ ਹੈਗਾ ਚਤੁਰਾਈ। ਕਈ ਆਪਾਂ ਕਹਿ ਦਿੰਦੇ ਨਾ ਵੀ ਤੂੰ ਚਤੁਰਾਈਆਂ ਕਰਦਾ, ਤਾਂ ਗੁੱਸਾ ਮੰਨਦੇ ਆ ਵੀ ਤੂੰ ਮੈਨੂੰ ਇਹ ਗੱਲ ਕਿਉਂ ਕਹੀ। ਉਹਦਾ ਭਾਵ ਅਰਥ ਇਹੀ ਹੈ ਚਤੁਰਾਈ ਦਾ ਵੀ ਸਿਆਣਪ। ਇੱਥੇ ਮਹਾਰਾਜ ਨੇ ਇਹੀ ਦੱਸਿਆ ਵੀ ਹੇ ਭਾਈ, ਪਰਮਾਤਮਾ ਦੀ ਸਿਫਤ ਸਲਾਹ ਆਪਣੀ ਹਉਮੈ ਚਤੁਰਾਈ ਦੇ ਆਧਾਰ ਤੇ ਨਹੀਂ ਕੀਤੀ ਜਾ ਸਕਦੀ। ਵੀ ਤੂੰ ਹੰਕਾਰ ਚੱਕੀ ਫਿਰੇ ਵੀ ਮੈਂ ਬਹੁਤ ਸਿਆਣਾ, ਬੜੀ ਮੈਨੂੰ ਸਿਆਣਪ ਆ, ਮੈਂ ਬੜਾ ਰੱਬ ਦਾ ਨਾਮ ਜਪਦਾ, ਨਹੀਂ, ਚਤੁਰਾਈ ਨਾਲ ਨਹੀਂ ਹੋਣਾ। ਮਹਾਰਾਜ ਕਹਿੰਦੇ ਪਰਮਾਤਮਾ ਦੀ ਸਿਫਤ ਸਲਾਹ ਨਾਲ ਜਾਣ ਪਛਾਣ ਨਹੀਂ ਪਾ ਸਕਦਾ, ਮਹਾਰਾਜ ਕਹਿੰਦੇ ਆਪਣੀ ਹਉਮੈ ਚਤੁਰਾਈ ਦੇ ਆਧਾਰ ਤੇ। ਲਿਖਿਆ ਸਤਿਗੁਰਾਂ ਨੇ, ਅਕਥਾ ਹਰ ਅਕਥ ਕਥਾ ਕਿਸ ਜਾਏ ਨਾ ਜਾਣੀ। ਇਹ ਆਪਾਂ ਇਸ ਬੰਦ ਦਾ ਆ ਭਾਵ ਪੜ੍ਹਿਆ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਸੁਰ ਨਰ ਸੁਰ ਨਰ ਮੁਨ ਜਨ ਸਹਿਜ ਬਖਾਣੀ RAM।
ਦੇਵੀ ਸੁਭਾਅ ਵਾਲੇ, ਸ਼ਾਂਤ ਚਿੱਤ ਰਹਿਣ ਵਾਲੇ ਮਨੁੱਖ ਆਤਮਿਕ ਅਡੋਲਤਾ ਵਿੱਚ ਟਿਕ ਕੇ ਹੀ ਸਿਫਤ ਸਲਾਹ ਕਰਦੇ ਹਨ। ਦੇਵੀ ਦਾ ਭਾਵ ਹੁੰਦਾ ਜੀ ਕਿਸੇ ਨੂੰ ਕੁਛ ਦੇਣ ਵਾਲਾ, ਦਾਤਾ। ਉਹ ਅਕਾਲ ਪੁਰਖ ਵਾਹਿਗੁਰੂ ਦਾਤਾ ਦਾ ਸੁਭਾਅ ਵਾਲਾ ਜਿਹੜਾ ਇਨਸਾਨ ਆ ਭਾਈ, ਉਹੋ ਜਿਹਾ ਸੁਭਾਅ ਮੇਲ ਖਾਂਦਾ ਗੁਰੂ ਦੇ ਨਾਲ, ਫੇਰ ਭਾਈ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਜਾ ਸਕਦੀ ਹੈ। ਤੇ ਨਹੀਂ ਜੇ ਕੋਈ ਮਾਣ ਚੱਕੀ ਫਿਰੇ, ਆਪਦੀ ਚਤੁਰਾਈ ਸਿਆਣਪ ਚੱਕੀ ਫਿਰੇ ਵੀ ਮੈਂ, ਕਈ ਤਾਂ ਕਹਿੰਦੇ ਹੁੰਦੇ ਮੇਰੀ ਰੱਬ ਨਾਲ ਸਿੱਧੀ ਗੱਲਬਾਤ ਹੈ, ਹੈਗੀ ਆ ਭਗਤ ਪਿਆਰਿਆਂ ਦੀ ਗੱਲ, ਸਿੱਧੀ ਗੱਲਬਾਤ ਆ ਪਰਮਾਤਮਾ ਦੇ ਨਾਲ, ਗੁਰੂ ਨਾਨਕ ਸਾਹਿਬ ਤੋਂ ਲਾ ਕੇ ਜੋ ਵੀ ਭਗਤ ਪਿਆਰਿਆਂ ਦੀ ਪੰਦਰਾਂ ਭਗਤ ਸਾਹਿਬਾਨਾਂ ਦੀ ਬਾਣੀ ਦਰਜ ਹੈ, ਭੱਟ ਸਾਹਿਬਾਨਾਂ ਦੀ, ਗੁਰਸਿੱਖਾਂ ਦੀ, ਯਾਨੀ ਕਿ ਹੈਗੇ ਨੇ ਰੱਬ ਦੇ ਪਿਆਰੇ ਜਿਨ੍ਹਾਂ ਦੀ ਸਿੱਧੀ ਗੱਲਬਾਤ ਆ, ਮੰਨਦੇ ਹਾਂ ਆਪਾਂ। ਪਰ ਜੇ ਮੇਰੇ ਵਰਗਾ ਐਵੇਂ ਹੀ ਹੰਕਾਰ ਜਿਹਾ ਚੱਕੀ ਫਿਰੇ ਤੇ ਪ੍ਰਮਾਤਮਾ ਯਾਦ ਨਹੀਂ ਆਉਂਦਾ, ਹਿਰਦੇ ਘਰ ਵਿੱਚ ਵਸਦਾ ਨਹੀਂ, ਹੰਕਾਰ ਚੱਕੀ ਫਿਰਦਾ। ਇੱਥੇ ਆਪਾਂ ਪੰਕਤੀ ਵੀ ਇੱਕ ਲਿਖੀ ਹੋਈ ਆ, ਜੀਵ ਪ੍ਰਮਾਤਮਾ ਨੂੰ ਭੁੱਲ ਸਕਦਾ ਹੈ, ਪਰਮਾਤਮਾ ਜੀਵ ਨੂੰ ਕਦੇ ਨਹੀਂ ਭੁੱਲਦਾ, ਦੁੱਖ ਸੁੱਖ ਵਿੱਚ ਉਸ ਦੇ ਨਾਲ ਖੜ੍ਹਾ ਹੁੰਦਾ ਹੈ। ਇਹਦਾ ਭਾਵ ਇਹੀ ਆ ਵੀ ਉਹ ਪ੍ਰਮਾਤਮਾ ਨੇ ਤੈਨੂੰ ਪੈਦਾ ਕੀਤਾ, ਹਰ ਵੇਲੇ ਹਰ ਥਾਂ ਤੈਨੂੰ ਦੇਖ ਰਿਹਾ ਤੇ ਸੁਣ ਰਿਹਾ, ਸਦ ਸੁਣਦਾ ਸਦ ਵੇਖਦਾ, ਤੇ ਜੀਵ ਭੁੱਲਿਆ ਹੋਇਆ ਉਹਨੂੰ, ਪਰ ਪ੍ਰਭੂ ਪਰਮਾਤਮਾ ਕਦੇ ਵੀ ਜੀਵ ਨੂੰ ਭੁੱਲਦਾ ਨਹੀਂ, ਜਿਹਨੂੰ ਉਹਨੇ ਪੈਦਾ ਕੀਤਾ ਉਹਦੀ ਦੇਖ ਰੇਖ ਕਰਦਾ, ਸਾਰੇ ਥਾਵਾਂ 'ਤੇ ਉਹਨੂੰ ਦੇਖਦਾ ਤੇ ਸੁਣਦਾ ਹੈ। ਤੇ ਜਿਹੜਾ ਮਨੁੱਖ ਦੇਵੀ ਸੁਭਾਅ ਵਾਲੇ ਸ਼ਾਂਤ ਚਿੱਤ ਰਹਿਣ ਵਾਲੇ ਹਨ, ਉਹ ਮਨੁੱਖ ਆਤਮਿਕ ਅਡੋਲਤਾ ਵਿੱਚ ਟਿਕ ਕੇ ਹੀ ਸਿਫਤ ਸਲਾਹ ਕਰਦੇ ਨੇ। ਅੱਗੇ ਮਹਾਰਾਜ ਕਹਿੰਦੇ ਨੇ, ਸਹਿਜੇ ਵਖਾਣੀ ਅਮਿਓ ਬਾਣੀ, ਚਰਨ ਕਮਲ ਰੰਗ ਲਾਇਆ। ਜਿਨ੍ਹਾਂ ਮਨੁੱਖਾਂ ਨੇ ਆਤਮਿਕ ਜੀਵਨ ਦੇਣ ਵਾਲੀ ਗੁਰਬਾਣੀ ਦੀ ਬਰਕਤ ਨਾਲ ਆਤਮਿਕ ਅਡੋਲਤਾ ਵਿੱਚ ਟਿਕ ਕੇ ਪ੍ਰਮਾਤਮਾ ਦੀ ਸਿਫਤ ਸਲਾਹ ਕੀਤੀ, ਉਹਨਾਂ ਨੇ ਪ੍ਰਮਾਤਮਾ ਦੇ ਸੋਹਣੇ ਕੋਮਲ ਚਰਨਾਂ ਨਾਲ ਪਿਆਰ ਪਾ ਲਿਆ। ਜਪ ਏਕ ਅਲਖ ਪ੍ਰਭ ਨਿਰੰਜਨ, ਮਨ ਚਿੰਦਿਆ ਫਲ ਪਾਇਆ। ਉਸ ਇੱਕ ਅਦ੍ਰਿਸ਼ਟ ਤੇ ਨਿਰਲੇਪ ਪ੍ਰਭੂ ਨੂੰ ਸਿਮਰ ਕੇ ਉਹਨਾਂ ਨੇ ਮਨ ਚਿਤਵਿਆ ਫਲ ਪ੍ਰਾਪਤ ਕਰ ਲਿਆ, ਵੀ ਜਿਹੜਾ ਮਨ ਨੂੰ ਚੰਗਾ ਲੱਗਿਆ ਉਹ ਫਲ ਪ੍ਰਾਪਤ ਹੋ ਗਿਆ।
ਤਜ ਮਾਨ ਮੋਹ ਵਿਕਾਰ ਦੂਜਾ, ਜੋਤੀ ਜੋਤ ਸਮਾਣੀ। ਮਹਾਰਾਜ ਕਹਿੰਦੇ ਜਿਨ੍ਹਾਂ ਮਨੁੱਖਾਂ ਨੇ ਆਪਣੇ ਅੰਦਰੋਂ ਹੰਕਾਰ, ਮੋਹ, ਵਿਕਾਰ, ਮਾਇਆ ਦਾ ਪਿਆਰ ਦੂਰ ਕਰਕੇ ਆਪਣੀ ਸੁਰਤ ਰੱਬੀ ਰੂਹ, ਰੱਬੀ ਨੂਰ ਵਿੱਚ ਜੋੜ ਲਈ, ਰੱਬ ਦਾ ਰੂਪ ਹੋ ਗਿਆ ਮਨੁੱਖ ਉਹ। ਕਿਉਂਕਿ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਜੇ ਸੁਭਾਅ ਹੀ ਗੁਰੂ ਵਾਲਾ ਤਾਂ ਫੇਰ ਤਾਂ ਉਹਦਾ ਰੂਪ ਹੀ ਹੋ ਜਾਣਾ। ਗੁਰ ਪਰਮੇਸ਼ਰ ਏਕੋ ਜਾਣ। ਗੁਰੂ ਸਾਹਿਬ ਦਾ, ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਭਗਤ ਪਿਆਰੇ, ਇਹਨਾਂ ਦਾ ਸੁਭਾਅ ਹੀ ਉਸ ਰੱਬ ਵਰਗਾ ਤੇ ਉਹਦਾ ਹੀ ਰੂਪ ਹੈ। ਫਿਰ ਜੈਸਾ ਸੇਵੇ ਤੈਸਾ ਹੋਏ। ਜਿਹੋ ਜਿਹੀ ਦੀ ਭਾਈ ਸਿਫਤ ਸਲਾਹ ਕਰਦਾ ਤੂੰ, ਮਨ ਵਿੱਚ ਧਿਆਨ ਵਿੱਚ ਰੱਖਦਾ, ਉਹੀ ਹੋ ਜਾਣਾ। ਚੰਗਾ ਸੋਚ ਰਿਹਾ ਚੰਗਾ ਹੋਏਗਾ, ਮਾੜਾ ਸੋਚੇਗਾ ਮਾੜਾ ਹੋ ਜਾਣਾ। ਤਾਂ ਹੀ ਆਪਾਂ ਕਹਿ ਦਿੰਦੇ ਹਾਂ ਨਾ, ਆਮ ਗੱਲ ਘਰਾਂ ਵਿੱਚ ਜਦੋਂ ਕਰਦੇ ਹਾਂ, ਆਪਾਂ ਕਹਿੰਦੇ ਭਾਈ ਚੰਗੀ ਸੋਚ ਰੱਖਣੀ ਚਾਹੀਦੀ ਆ, ਨਿਕਟਵਰਤੀ ਨਹੀਂ ਸੋਚਣਾ ਚਾਹੀਦਾ, ਪੋਜ਼ੀਟਿਵ ਪੋਜ਼ੀਟਿਵ ਰੱਖਣੀ ਚਾਹੀਦੀ ਹੈ ਸੋਚ ਇਨਸਾਨ ਨੂੰ। ਬਿਨਵੰਤ ਨਾਨਕ ਗੁਰ ਪ੍ਰਸਾਦੀ ਸਦਾ ਹਰ ਰੰਗ ਮਾਣੀ। ਲਓ ਜੀ, ਮਹਾਰਾਜ ਕਹਿੰਦੇ ਨਾਨਕ ਬੇਨਤੀ ਕਰਦਾ ਹੈ, ਉਹ ਗੁਰੂ ਦੀ ਕਿਰਪਾ ਨਾਲ ਸਦਾ ਪ੍ਰਭੂ ਮਿਲਾਪ ਦਾ ਆਨੰਦ ਮਾਣਦੇ ਹਨ, ਕਿਉਂਕਿ ਯਾਦ ਹੀ ਉਹਨਾਂ ਦੀ ਵਸੀ ਰਹਿੰਦੀ ਹੈ। ਜਿਹਦੀ ਭਾਈ ਯਾਦ ਵਸੀ ਰਹੇਗੀ, ਉਹੀ ਤੇਰੇ ਅੰਦਰ ਪ੍ਰਵੇਸ਼ ਕਰ ਜਾਣਾ। ਹਰ ਸੰਤਾਂ ਹਰ ਸੰਤ ਸੱਜਣ ਮੇਰੇ ਮੀਤ ਸਹਾਈ ਰਾਮ। ਪਰਮਾਤਮਾ ਦੇ ਸੰਤ ਜਨ ਮੇਰੇ ਮਿੱਤਰ ਹਨ, ਮੇਰੇ ਸੱਜਣ ਹਨ, ਮੇਰੇ ਸਾਥੀ ਹਨ। ਫੇਰ ਵਡਭਾਗੀ ਵਡਭਾਗੀ ਸਤ ਸੰਗਤ ਪਾਈ ਰਾਮ। ਉਹਨਾਂ ਦੀ ਸੰਗਤ ਮੈਂ ਵੱਡੇ ਭਾਗਾਂ ਨਾਲ, ਬੜੀ ਉੱਚੀ ਕਿਸਮਤ ਨਾਲ ਪ੍ਰਾਪਤ ਕੀਤੀ ਹੈ। ਵਡਭਾਗੀ ਪਾਏ ਨਾਮ ਧਿਆਏ ਲਾਥੇ ਦੁਖ ਸੰਤਾਪੇ। ਲੈ ਹੁਣ ਮਹਾਰਾਜ ਕਹਿੰਦੇ ਨੇ ਜਿਹੜਾ ਮਨੁੱਖ ਸੰਤ ਜਨਾਂ ਦੀ ਸੰਗਤ ਖੁਸ਼ਕਿਸਮਤੀ ਨਾਲ ਹਾਸਲ ਕਰ ਲੈਂਦਾ ਹੈ, ਉਹ ਸਦਾ ਪਰਮਾਤਮਾ ਦਾ ਨਾਮ ਸਿਮਰਦਾ ਹੈ, ਉਸ ਦੇ ਸਾਰੇ ਦੁੱਖ, ਉਸ ਦੇ ਸਾਰੇ ਕਲੇਸ਼ ਮੁੱਕ ਜਾਂਦੇ ਹਨ। ਤੇ ਸੰਤ ਦੀ ਪਰਿਭਾਸ਼ਾ ਹੈਗੀ ਆ ਭਾਈ ਸਤ ਸੰਗਤ, ਸੱਚੀ ਸੰਗਤ, ਗੁਰੂ ਦੀ ਸੰਗਤ ਕਰਨੀ, ਗੁਰੂ ਦੀ ਬਾਣੀ ਸੁਣਨੀ ਸੁਣਾਉਣੀ, ਗੁਰੂ ਵਾਲਾ ਸਿਧਾਂਤ ਆਪਣੇ ਹਿਰਦੇ ਘਰ ਵਿੱਚ ਵਸਾ ਕੇ ਰੱਖਣਾ, ਗੁਰੂ ਦੇ ਕਹੇ ਅਨੁਸਾਰ ਜੀਵਨ, ਇਹ ਆ ਸੰਤ ਜਨਾਂ ਦੀ ਸੰਗਤ।
ਅੱਗੇ ਮਹਾਰਾਜ ਦੱਸਦੇ ਨੇ, ਗੁਰ ਚਰਨੀ ਲਾਗੇ ਭਰਮ ਭਉ ਭਾਗੇ, ਆਪ ਮਿਟਾਇਆ ਆਪੇ। ਜਿਹੜਾ ਬੰਦਾ ਸਤਿਗੁਰੂ ਦੀ ਚਰਨੀ ਲੱਗਦਾ ਹੈ, ਉਸ ਦੀ ਭਟਕਣਾ ਦੂਰ ਹੋ ਜਾਂਦੀ ਹੈ, ਉਸ ਦਾ ਹਰੇਕ ਡਰ ਸਹਿਮ ਖਤਮ ਹੋ ਜਾਂਦਾ ਹੈ। ਉਹ ਆਪਣੇ ਅੰਦਰੋਂ ਆਪਾ ਭਾਵ ਹੰਕਾਰ ਦੂਰ ਕਰ ਲੈਂਦਾ ਹੈ। ਕਰ ਕਿਰਪਾ ਮੇਲੇ ਪ੍ਰਭ ਆਪਣੇ, ਵਿਛੜ ਕਤਹਿ ਨਾ ਜਾਈ। ਜਿਸ ਮਨੁੱਖ ਨੂੰ ਪਿਆਰੇ ਪ੍ਰਭੂ ਨੇ ਮਿਹਰ ਕਰਕੇ ਆਪਣੇ ਚਰਨਾਂ ਵਿੱਚ ਜੋੜ ਲਿਆ, ਉਹ ਪ੍ਰਭੂ ਤੋਂ ਵਿਛੜ ਕੇ ਹੋਰ ਕਿਧਰੇ ਵੀ ਨਹੀਂ ਜਾਂਦਾ। ਹੁਣ ਧਿਆਨ ਦਿਓ ਜੀ ਸੁਣਨ ਵਾਲੇ ਗੁਰਬਾਣੀ ਭਾਈ, ਫਿਰ ਹੋਰ ਨਹੀਂ ਕਿਧਰੇ ਜਾਂਦਾ ਵੀ ਆਹ ਦਿਨ ਪੱਕਾ ਹੀ ਆ ਜਾਣਾ, ਆਹ ਦਿਨ ਪੱਕਾ ਹੀ ਆ ਆਉਣਾ, ਆਉਣੀ ਜਾਣੀ ਨਹੀਂ ਫਿਰ ਉਹਦੀ ਕਿਸੇ ਪਾਸੇ ਰਹਿੰਦੀ। ਇੱਕ ਗੁਰੂ ਦੇ ਚਰਨਾਂ ਵਿੱਚ ਮਨ ਟਿਕ ਜਾਂਦਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਨਮਸਕਾਰ ਕਰਦਾ ਤੇ ਉਹਦੀ ਬਾਣੀ ਪੜ੍ਹਦਾ ਸੁਣਦਾ, ਪੜ੍ਹ ਸੁਣ ਕੇ ਉਹ ਬਚਨਾਂ 'ਤੇ ਪਹਿਰਾ ਦਿੰਦਾ, ਗੁਰੂ ਦੇ ਬਚਨ ਮੰਨਣ ਦੀ ਕੋਸ਼ਿਸ਼ ਜਿਹੜਾ ਕਰਦਾ, ਜਿਹਨੇ ਮੰਨ ਲਏ ਬਚਨ ਉਹਦਾ ਜੀਵਨ ਚੇਂਜ ਹੋ ਗਿਆ ਬਸ। ਗੁਰਬਾਣੀ ਜੀਵਨ ਜਾਂਚ ਆ ਜੀ, ਗੁਰਬਾਣੀ ਕੋਈ ਜਾਦੂ ਟੂਣਾ ਨਹੀਂ ਹੈਗੀ, ਗੁਰਬਾਣੀ ਜੀਵਨ ਜਾਂਚ ਆ, ਸਾਡਾ ਜੀਵਨ ਚੇਂਜ ਕਰ ਦਿੰਦੀ ਹੈ, ਗੁਰਮੁਖਾਂ ਵਾਲਾ ਜੀਵਨ ਬਣਾਉਂਦੀ ਹੈ। ਜਦੋਂ ਗੁਰਮੁਖਾਂ ਵਾਲਾ ਜੀਵਨ ਬਣਾਤਾ ਫਿਰ ਗੁਰੂ ਨਾਲ ਮਿਲਾਪ ਹੁੰਦਾ। ਜਦੋਂ ਗੁਰੂ ਦੀ ਮਿਹਰ ਪਾਉਂਦਾ, ਪ੍ਰਾਪਤ ਕਰਦਾ ਮਨੁੱਖ, ਫਿਰ ਪਰਮਾਤਮਾ ਦੇ ਨਾਲ ਇੱਕਮਿੱਕ ਹੋ ਜਾਂਦਾ। ਬਿਨਵੰਤ ਨਾਨਕ ਦਾਸ ਤੇਰਾ ਸਦਾ ਹਰ ਸਰਨਾਈ। ਨਾਨਕ ਬੇਨਤੀ ਕਰਦਾ ਹੈ ਕਿ ਹੇ ਹਰੀ, ਮੈਂ ਤੇਰਾ ਦਾਸ ਹਾਂ, ਮੈਨੂੰ ਵੀ ਆਪਣੀ ਸ਼ਰਨ ਵਿੱਚ ਰੱਖ। ਹਰ ਦਰੇ ਹਰ ਦਰ ਸੋਹਣ ਤੇਰੇ ਭਗਤ ਪਿਆਰੇ RAM। ਹੇ ਹਰੀ, ਤੇਰੇ ਦਰ ਤੇ, ਤੇਰੇ ਬੂਹੇ ਤੇ ਖਲੋਤੇ ਤੇਰੇ ਪਿਆਰੇ ਭਗਤ ਸੋਹਣੇ ਲੱਗ ਰਹੇ ਹਨ। ਵਾਰੀ ਤਿੰਨਾ ਵਾਰੀ ਜਾਵਾਂ ਸਦ ਬਲਿਹਾਰੇ RAM। ਮੈਂ ਤੇਰੇ ਉਹਨਾਂ ਭਗਤਾਂ ਤੋਂ ਵਾਰਨੇ ਜਾਂਦਾ ਹਾਂ, ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ ਮਹਾਰਾਜ, ਜਿਹੜੇ ਤੇਰੇ ਦਰ 'ਤੇ ਖੜ੍ਹੇ ਤੈਨੂੰ ਹੀ ਪੁਕਾਰ ਰਹੇ ਨੇ। ਹੁਣ ਦਰ 'ਤੇ ਖੜ੍ਹਨ ਦਾ ਵੀ ਧਿਆਨ ਦਿਓ ਜੀ, ਇਹ ਨਹੀਂ ਹੈ ਵੀ ਸਾਰਾ ਦਿਨ ਉੱਥੇ ਗੁਰੂਦੁਆਰੇ ਖੜ੍ਹੇ ਰਹੋ ਜਾਂ ਜਿੱਥੇ ਵੀ ਦਰ 'ਤੇ ਖੜ੍ਹੇ ਪੁਕਾਰੀ ਚੱਲੋ ਨਾ। ਦਰ 'ਤੇ ਖੜ੍ਹੇ ਪੁਕਾਰਨ ਦਾ ਮਤਲਬ ਇਹ ਆ ਵੀ ਉਸ ਪ੍ਰਭੂ ਪਰਮਾਤਮਾ ਨੂੰ ਆਪਦਾ ਕਾਰੋ ਵਿਹਾਰ ਕਰਦਾ ਹੋਇਆ ਮਨੁੱਖ ਉਸ ਪ੍ਰਭੂ ਪਰਮਾਤਮਾ ਦੀ ਯਾਦ ਵਿੱਚ ਜੁੜਿਆ ਰਹੇ, ਜੋ ਵੀ ਪੁਕਾਰ ਕਰਦਾ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ। ਇਹਨੂੰ ਕਹਿੰਦੇ ਆ ਦਰ 'ਤੇ ਖੜ੍ਹਾ, ਵੀ ਇੱਕ ਦਰ 'ਤੇ ਟਿਕਣਾ, ਬਸ ਇੱਕ 'ਤੇ ਭਰੋਸਾ ਕਰਨਾ ਦਰ 'ਤੇ ਖੜ੍ਹਨ ਵਾਲਾ ਕੰਮ ਹੈ।
ਵਾਰੀ ਤਿਨ ਵਾਰੀ ਜਾਵਾਂ ਸਦ ਬਲਿਹਾਰੇ ਰਾਮ। ਮੈਂ ਤੇਰੇ ਉਹਨਾਂ ਭਗਤਾਂ ਤੋਂ ਵਾਰਨੇ ਜਾਂਦਾ ਹਾਂ, ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਸਦ ਬਲਿਹਾਰੇ ਕਰ ਨਮਸਕਾਰੇ ਜਿਨ ਭੇਟਤ ਪ੍ਰਭ ਜਾਤਾ। ਮੈਂ ਉਹਨਾਂ ਭਗਤਾਂ ਅੱਗੇ ਸਿਰ ਨਿਵਾ ਕੇ ਸਦਾ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ ਜਿਨ੍ਹਾਂ ਨੂੰ ਮਿਲਿਆ ਪਰਮਾਤਮਾ ਨਾਲ ਡੂੰਘੀ ਸਾਂਝ ਪੈ ਜਾਂਦੀ ਹੈ। ਘਟ ਘਟ ਰਬ ਰਹਿਆ ਸਭ ਥਾਈ, ਪੂਰਨ ਪੁਰਖ ਵਿਧਾਤਾ। ਤੇ ਇਹ ਸਮਝ ਆ ਜਾਂਦੀ ਹੈ ਕਿ ਸਰਬ ਵਿਆਪਕ ਸਿਰਜਣਹਾਰ ਹਰੇਕ ਸਰੀਰ ਵਿੱਚ ਹਰ ਥਾਂ ਮੌਜੂਦ ਹੈ। ਗੁਰ ਪੂਰਾ ਪਾਇਆ ਨਾਮ ਧਿਆਇਆ, ਜੂਏ ਜਨਮ ਨ ਹਾਰੇ। ਜਿਸ ਮਨੁੱਖ ਨੂੰ ਪੂਰਾ ਗੁਰੂ ਮਿਲ ਪੈਂਦਾ ਹੈ, ਉਹ ਪਰਮਾਤਮਾ ਦਾ ਨਾਮ ਸਿਮਰਦਾ ਹੈ, ਉਹ ਜੁਆਰੀਏ ਵਾਂਗ ਜੂਏ ਵਿੱਚ ਮਨੁੱਖਾ ਜਨਮ ਦੀ ਬਾਜੀ ਨਹੀਂ ਹਾਰਦਾ। ਬਿਨਵੰਤ ਨਾਨਕ ਸਰਨ ਤੇਰੀ ਰਾਖ ਕਿਰਪਾ ਧਾਰੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ ਕਿ ਹੇ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਹਾਂ, ਕਿਰਪਾ ਕਰਕੇ ਮੈਨੂੰ ਜੂਏ ਵਿੱਚ ਜੀਵਨ ਬਾਜੀ ਹਾਰਨ ਤੋਂ ਬਚਾ ਲੈ। ਬੇਅੰਤ ਬੇਅੰਤ ਗੁਣ ਤੇਰੇ ਕੇਤਕ ਗਾਵਾਂ ਰਾਮ। ਹੇ ਪ੍ਰਭੂ, ਤੇਰੇ ਬੇਅੰਤ ਗੁਣ ਗੁਣ ਹਨ, ਤੇਰੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ। ਮੈਂ ਤੇਰੇ ਕਿਤਨੇ ਕੁ ਗੁਣ ਗਾ ਸਕਦਾ ਹਾਂ। ਤੇਰੇ ਚਰਨਾਂ ਤੇਰੇ ਚਰਨ ਧੂੜ ਬੜ ਭਾਗੀ ਪਾਵਾ ਰਾਮ। ਤੇਰੇ ਚਰਨਾਂ ਤੇਰੇ ਚਰਨ ਧੂੜ ਬੜ ਭਾਗੀ ਪਾਵਾ ਰਾਮ। ਹੇ ਪ੍ਰਭੂ, ਜੇ ਮੇਰੇ ਵੱਡੇ ਭਾਗ ਹੋਣ ਤਾਂ ਹੀ ਤੇਰੇ ਚਰਨਾਂ ਦੀ, ਸੋਹਣੇ ਚਰਨਾਂ ਦੀ ਧੂੜ ਮੈਨੂੰ ਮਿਲ ਸਕਦੀ ਹੈ। ਹਰ ਧੂੜੀ ਨਹਾਈਏ ਮੈਲ ਗਵਾਈਏ, ਜਨਮ ਮਰਨ ਦੁੱਖ ਲਾਥੇ। ਪ੍ਰਭੂ ਦੇ ਚਰਨਾਂ ਦੀ ਧੂੜ ਵਿੱਚ ਇਸ਼ਨਾਨ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਮਨ ਵਿੱਚੋਂ ਵਿਕਾਰਾਂ ਦੀ ਮੈਲ ਦੂਰ ਹੋ ਜਾਂਦੀ ਹੈ ਤੇ ਜਨਮ ਮਰਨ ਦੇ ਸਾਰੀ ਉਮਰ ਦੇ ਦੁੱਖ ਲਹਿ ਜਾਂਦੇ ਹਨ। ਜੋ ਪ੍ਰਭੂ ਦੇ ਚਰਨਾਂ ਦੀ ਧੂੜ ਹੈ ਭਾਈ, ਉਹ ਧੂੜ ਕਿਹੜੀ ਹੈ? ਉਹਨਾਂ ਦੇ ਬਚਨ ਹਿਰ ਹਿਰਦੇ ਵਿੱਚ ਵਸਾ ਕੇ ਰੱਖਣੇ। ਗੁਰੂ ਦੇ ਬਚਨ ਆਪਦੇ ਮਨ ਵਿੱਚ ਵਸਾ ਕੇ ਰੱਖਣੇ ਉਸ ਪਰਮਾਤਮਾ ਦੇ ਚਰਨਾਂ ਦੀ ਧੂੜ ਹੈ। ਗੁਰੂ ਦੇ ਚਰਨਾਂ ਦੀ ਧੂੜ ਇਹ ਹੈ, ਉਹਨਾਂ ਦੇ ਬਚਨ ਹਿਰਦੇ ਘਰ ਵਿੱਚ ਵਸਾ ਕੇ ਰੱਖਣੇ।
ਹੋਰ ਕੋਈ ਬਾਹਰੀ ਧੂੜ ਨਹੀਂ ਹੈ। ਜੇ ਬਾਹਰੀ ਧੂੜ ਲੈਣੀ ਆ ਤਾਂ ਜੇ ਬਾਹਰੀ ਧੂੜ ਲੈਣੀ ਆ ਤਾਂ ਆ ਮਿੱਟੀ ਘੱਟੇ ਵਾਲੀ, ਫਿਰ ਤਾਂ ਭਾਈ ਜਿਸ ਚੀਜ਼ ਦੀ ਤੁਹਾਨੂੰ ਤੁਹਾਨੂੰ ਧੂੜ ਚਾਹੀਦੀ ਉਹਦੇ ਪਿੱਛੇ ਤੁਰ ਪਓ। ਜੇ ਪਸ਼ੂਆਂ ਦੀ, ਗਾਈਆਂ ਦੀ ਗਾਈਆਂ ਦੀ ਧੂੜ ਲੈਣੀ ਆ, ਗਊਆਂ ਗਊਆਂ ਦੀ ਧੂੜ ਲੈਣੀ ਤਾਂ ਗਊਆਂ ਦੇ ਬੱਗ ਫਿਰਦੇ ਨੇ, ਉਹਨਾਂ ਦੇ ਮਗਰ ਤੁਰ ਪਓ, ਧੂੜ ਉੱਡ ਉੱਡ ਪਈ ਜਾਊ। ਗੱਡੀ ਮੋਟਰ ਦੀ ਧੂੜ ਚਾਹੀਦੀ ਤਾਂ ਗੱਡੀ ਮੋਟਰ ਮਗਰ ਤੁਰੇ ਜਾਓ। ਉਹ ਧੂੜ ਵੱਖਰੀ ਆ ਜੀ, ਉਹ ਤਾਂ ਮਿੱਟੀ ਘੱਟੇ ਵਾਲੀ ਧੂੜ ਆ। ਇਹ ਜਿਹੜੀ ਚਰਨ ਧੂੜ ਆ, ਅਸਲ ਵਿੱਚ ਗੁਰੂ ਦੇ ਬਚਨ ਹਿਰਦੇ ਵਿੱਚ ਵਸਾਉਣਾ, ਇਹਨੂੰ ਚਰਨ ਧੂੜ ਕਿਹਾ ਗੁਰਬਾਣੀ ਵਿੱਚ। ਪ੍ਰਭੂ ਦੇ ਚਰਨਾਂ ਦੀ ਧੂੜ, ਇਸ ਇਨਸਾਨ ਪ੍ਰਭੂ ਦੇ ਚਰਨਾਂ ਦੀ ਧੂੜ ਵਿੱਚ ਇਸ਼ਨਾਨ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਮਨ ਵਿੱਚੋਂ ਵਿਕਾਰਾਂ ਦੀ ਮੈਲ ਦੂਰ ਹੋ ਜਾਂਦੀ ਹੈ। ਹੁਣ ਇਹਦਾ ਭਾਵ ਇਹੀ ਬਣਦਾ ਨਾ ਵੀ ਗੁਰੂ ਦੇ ਗਿਆਨ ਨੂੰ ਆਪਦੇ ਹਿਰਦੇ ਘਰ ਵਿੱਚ ਵਸਾ ਲਾ ਤੇ ਵਿਕਾਰੀ ਬਿਰਤੀ ਤੇਰੀ ਦੂਰ ਹੋ ਜਾਣੀ ਹੈ। ਅੰਤਰ ਬਾਹਰ ਸਦਾ ਹਦੂਰੇ, ਪਰਮੇਸ਼ਰ ਪ੍ਰਭ ਸਾਥੇ। ਇਹ ਨਿਸ਼ਚਾ ਵੀ ਆ ਜਾਂਦਾ ਹੈ ਕਿ ਪਰਮੇਸ਼ਰ ਪ੍ਰਭੂ ਸਾਡੇ ਅੰਦਰ ਅਤੇ ਬਾਹਰ ਸਾਰੇ ਸੰਸਾਰ ਵਿੱਚ ਸਦਾ ਸਾਡੇ ਅੰਗ ਸੰਗ ਵਸਦਾ ਹੈ, ਸਾਡੇ ਨਾਲ ਵਸਦਾ ਹੈ। ਮਿਟੇ ਦੂਖ ਕਲਿਆਣ ਕੀਰਤਨ, ਬਹੁੜ ਜੋਨ ਨਾ ਪਾਵਾਂ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ, ਉਸ ਦੇ ਅੰਦਰ ਸੁੱਖ ਆਨੰਦ ਬਣ ਜਾਂਦੇ ਹਨ, ਉਸ ਦੇ ਦੁੱਖ ਮਿਟ ਜਾਂਦੇ ਹਨ, ਉਹ ਮੁੜ ਜੂਨਾਂ ਵਿੱਚ ਨਹੀਂ ਪੈਂਦਾ, ਚੁਰਾਸੀ ਦਾ ਗੇੜ ਖਤਮ। ਬਿਨਵੰਤ ਨਾਨਕ ਗੁਰ ਸ਼ਰਨ ਤਰੀਏ, ਆਪਣੇ ਪ੍ਰਭ ਭਾਵਾ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਗੁਰੂ ਦੀ ਸ਼ਰਨ ਪਿਆਂ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ ਹੈ। ਜੇ ਮੈਨੂੰ ਵੀ ਗੁਰੂ ਮਿਲ ਪਏ ਤਾਂ ਮੈਂ ਵੀ ਆਪਣੇ ਪ੍ਰਭੂ ਨੂੰ ਪਿਆਰਾ ਲੱਗਣ ਲੱਗ ਪਵਾਂ। ਆਸਾ ਛੰਤ ਮਹੱਲਾ ਪੰਜਵਾਂ ਘਰ ਚੌਥਾ। ਰਾਗ ਆਸਾ ਘਰ ਚੌਥਾ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸਤਿਗੁਰੂ ਦੀ ਕਿਰਪਾ ਕਿਵੇਂ ਮਿਲਦੀ ਹੈ? ਗੁਰੂ ਦੇ ਬਚਨ ਮੰਨ ਕੇ। ਹਰ ਚਰਨ ਕਮਲ ਮਨ ਬੇਧਿਆ, ਕਿਸ ਆਨ ਨਾ ਮੀਠਾ ਰਾਮ ਰਾਜੇ। ਮਿਲ ਸਤ ਸੰਗਤ ਆਰਾਧਿਆ, ਹਰ ਘਟ ਘਟੇ ਡੀਠਾ ਰਾਮ ਰਾਜੇ।
ਜਿਸ ਮਨੁੱਖ ਦਾ ਮਨ ਪਰਮਾਤਮਾ ਦੇ ਸੋਹਣੇ ਕੋਮਲ ਚਰਨਾਂ ਵਿੱਚ ਜੁੜ ਪਰੋਤਾ ਜਾਂਦਾ ਹੈ, ਜੁੜ ਜਾਂਦਾ ਹੈ, ਉਸ ਨੂੰ ਪਰਮਾਤਮਾ ਦੀ ਯਾਦ ਤੋਂ ਬਿਨਾਂ ਕੋਈ ਹੋਰ ਚੀਜ਼ ਮਿੱਠੀ ਨਹੀਂ ਲੱਗਦੀ। ਸਾਧ ਸੰਗਤ ਵਿੱਚ ਮਿਲ ਕੇ ਉਹ ਮਨੁੱਖ ਪ੍ਰਭੂ ਦਾ ਨਾਮ ਸਿਮਰਦਾ ਹੈ। ਉਸ ਨੂੰ ਪਰਮਾਤਮਾ ਹਰੇਕ ਸਰੀਰ ਵਿੱਚ ਵਸਦਾ ਦਿਸਦਾ ਹੈ। ਮਿਲ ਸੰਗਤ ਮਿਲ ਸਤ ਸੰਗਤ ਅਰਾਧਿਆ, ਹਰ ਘਟ ਘਟੇ ਡੀਠਾ ਰਾਮ ਰਾਜੇ। ਹਰ ਘਟ ਘਟੇ ਡੀਠਾ ਅਮਿਤਰੋ ਬੂਠਾ, ਅੰਮ੍ਰਿਤੋ ਬੂਠਾ। ਹਰ ਘਟੇ ਘਟ ਡੀਠਾ ਅੰਮ੍ਰਿਤੋ ਬੂਠਾ, ਜਨਮ ਮਰਨ ਦੁਖ ਨਾਠੇ। ਉਸ ਮਨੁੱਖ ਦੇ ਹਿਰਦੇ ਵਿੱਚ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਆ ਵਸਦਾ ਹੈ, ਜਿਸ ਦੀ ਬਰਕਤ ਨਾਲ ਉਸ ਦੇ ਜਨਮ ਮਰਨ ਦੇ ਗੇੜ ਦੁੱਖ ਜ਼ਿੰਦਗੀ ਦੇ ਸਾਰੇ ਮੁੱਕ ਜਾਂਦੇ ਹਨ। ਇਹ ਤੋਂ ਅਗਲਾ ਸ਼ਬਦ ਆਪਾਂ ਗਾਂਹ ਪੜਾਂਗੇ ਜੀ।